ਸਮੁੰਦਰ ਘੋੜੇ ਦਾ ਪੋਤਾ ਦਿਖਾਉਣ ਲੱਗਿਆ ਤੁਹਾਨੂੰ, ਨਾਂ ਇਹਦਾ Zora। ਦੋ ਦੰਦ ਸ਼ੁਰੂ ਹੋ ਗਿਆ ਤੇ ਆਪਾਂ ਨੂੰ ਓਪਨ ਫੋਰ ਸਟੱਡ ਕਰਨਾ। ਨਾਹਲ ਸਟੱਡ ਫਾਰਮ ਦਾ ਸ਼ਿੰਗਾਰ, ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਸਰਦਾਰ ਅਵਤਾਰ ਸਿੰਘ ਜੀ ਨਾਹਲ। ਜਿੰਨਾ ਉਹਨੂੰ ਬਰੀਡਿੰਗ ਦਾ ਸ਼ੌਂਕ ਆ, ਓਨਾ ਹੀ ਉਹਨਾਂ ਨੂੰ ਸਵਾਰੀ ਦਾ ਸ਼ੌਂਕ ਆ ਜੀ। ਸਵਾਰੀ ਬਹੁਤ ਕਰਦੇ ਆ, ਕਿਉਂਕਿ ਮੈਂ ਇੱਕ ਵੀਡੀਓ ਵੀ ਪਾਈ ਸੀ ਕੁਝ ਦਿਨ ਪਹਿਲਾਂ ਤੇ ਬੜੇ ਲੋਕਾਂ ਨੇ ਪਸੰਦ ਕੀਤੀ ਤੇ ਬਹੁਤ ਲੋਕਾਂ ਦੀ ਮਿਸਾਲ ਹੋਣਗੇ ਅੰਕਲ ਜਿਹੜੇ ਲੋਕ ਸਵਾਰੀ ਕਰਨ ਤੋਂ ਡਰਦੇ ਆ। ਤੇ ਸਵਾਰੀ ਵਾਲੇ ਘੋੜੇ ਵੀ ਬੜੇ ਚੰਗੇ ਰੱਖੇ ਹੋਏ ਆ। ਤੇ ਇੱਕ ਤੁਹਾਨੂੰ ਇਹ ਦਿਖਾਉਣਾ ਜਿਹੜਾ ਕਿ ਸਮੁੰਦਰ ਦਾ ਪੋਤਾ, ਪ੍ਰਤਾਪ ਘੋੜੇ ਦਾ ਪੋਤਾ, ਬਹੁਤ ਚੰਗਾ ਵਛੇਰਾ ਤਿਆਰ ਹੋ ਗਿਆ। ਬਾਕੀ ਦੀ ਡਿਟੇਲ ਮੈਂ ਅੰਕਲ ਜੀ ਤੋਂ ਲੈ ਕੇ ਦੇਵਾਂਗਾ। ਇੱਕ ਆਫਰ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸ ਦਿੰਦਾ, ਜਿਹੜੀ ਪਹਿਲੀ ਘੋੜੀ ਮਿਲੂਗੀ ਜੋਰੇ ਤੋਂ ਉਹ ਬਿਲਕੁਲ ਫ੍ਰੀ ਮਿਲਾਈ ਜਾਊਗੀ ਅੰਕਲ ਜੀ ਕਹਿੰਦੇ। ਉਸ ਤੋਂ ਬਾਅਦ ਬਾਕੀ ਕਿੰਨੀ ਫੀਸ ਰੱਖੀ ਆ, ਕੀ ਗੱਲਬਾਤ ਆ, ਮੈਂ ਨੰਬਰ ਵੀ ਵੀਡੀਓ ਦੇ ਵਿੱਚ ਦਿੱਤਾ। ਵਛੇਰਾ ਕੱਦ ਵਿੱਢ ਦਾ, ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ। ਬਾਕੀ ਸਾਡੇ ਬਾਬਾ ਜੀ ਮਾਲਪੁਰ ਵਾਲੇ ਬਹੁਤ ਕੇਅਰ ਕਰਦੇ ਆ ਘੋੜਿਆਂ ਦੀ ਤੇ ਤਕਰੀਬਨ ਦੂਜੇ ਤੀਜੇ ਦਿਨ ਗੇੜਾ ਹੁੰਦਾ ਅੰਕਲ ਜੀ ਕੋਲੇ। ਬਹੁਤ ਪ੍ਰੇਮ ਆ ਇਹਨਾਂ ਦਾ ਤੇ ਘੋੜਿਆਂ ਦੀ ਚਾਲ ਚੂਲ ਬਹੁਤ ਸੋਹਣੀ ਕੱਢਦੇ ਆ। ਤੇ ਇਸ ਘੋੜੇ ਤੇ ਅਜੇ ਕਾਠੀ ਪਾਈ ਨਹੀਂ ਤੇ ਬਹੁਤ ਜਲਦ ਕਹਿੰਦੇ ਵੀ ਕਾਠੀ ਵੀ ਪਾ ਦੇਣੀ ਆ। ਉਦੋਂ ਸਰੀਰ ਦਾ ਹੋਰ ਵੀ ਖੁੱਲ੍ਹ ਜਾਣਾ ਇਹਨੇ, ਕਿਉਂਕਿ ਇਹਦੇ ਵਿੱਚ ਬਚਪਨ ਆ ਅਜੇ। ਅੰਕਲ ਨੂੰ 20 ਤੋਂ 25 ਸਾਲ ਦਾ ਤਜਰਬਾ ਘੋੜਿਆਂ ਦਾ, ਪਰ ਅੱਜ ਪਹਿਲਾ ਵਛੇਰਾ ਓਪਨ ਫੋਰ ਸਟੱਡ ਕਰਨ ਲੱਗੇ ਆ, ਕਿਉਂਕਿ ਇਸ ਤੋਂ ਪਹਿਲਾਂ ਸਵਾਰੀ ਵਾਲੇ ਘੋੜੇ ਬਹੁਤ ਚੰਗੇ ਰਹੇ ਆ। ਹਰ ਇੱਕ ਘੋੜਾ ਪ੍ਰੇਮੀ ਨੂੰ ਇਹ ਹੁੰਦਾ ਵੀ ਜਿਹੜਾ ਘੋੜਾ ਜਾਂ ਵਛੇਰਾ ਉਹਨੇ ਆਪਦੇ ਫਾਰਮ ਤੇ ਤਿਆਰ ਕਰਿਆ, ਉਸ ਤੋਂ ਬਰੀਡਿੰਗ ਕਰਾਈ ਜਾਵੇ ਤੇ ਉਹ ਤੋਂ ਬੱਚੇ ਲਏ ਜਾਣ। ਮਾਂ ਦਾ ਖਾਨਦਾਨ ਵੀ ਬਹੁਤ ਚੰਗਾ। ਬਾਕੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਪੂੰਛ ਚੱਕ ਕੇ ਆਪਦੇ ਆਪ ਨੂੰ ਪਰਫਾਰਮ Zora ਬਹੁਤ ਵਧੀਆ ਕਰਦਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਸ ਵਛੇਰੇ ਦੇ ਉੱਪਰ ਵੀ ਕਾਠੀ ਪਈ ਦਿਖੂਗੀ ਤੇ ਆਪਾਂ ਸਵਾਰੀ ਕਰਕੇ ਜ਼ਰੂਰ ਦਿਖਾਵਾਂਗੇ, ਕਿਉਂਕਿ ਪੈਰ ਪੂਰ ਬਹੁਤ ਸੋਹਣਾ ਦਿੰਦਾ। ਕਿਉਂਕਿ ਜਿਹੜਾ ਅਸਲੀ ਕੰਮ ਆ ਘੋੜੇ ਦਾ ਉਹ ਸਵਾਰੀ ਕਰਾਉਣਾ, ਤੇ ਅੰਕਲ ਕੋਲ ਜਿੰਨੇ ਵੀ ਜਾਨਵਰ ਆ ਸਾਰੇ ਸਵਾਰੀ ਦੇ ਪਾਸ ਤੇ ਪਰਫੈਕਟ ਆ ਐਨ ਬੋਡੀ ਬਣਤਰ ਦੇ। ਤੇ ਇਸ ਵਛੇਰੇ ਦੀ ਹੁਣ ਉਮਰ ਆ ਜਿਹੜੀ ਉਹ ਦੋ ਦੰਦ ਹੋ ਗਈ ਤੇ ਸਵਾਰੀ ਲਈ ਤਿਆਰ ਆ। ਬਾਬਾ ਜੀ ਬਹੁਤ ਜਲਦੀ ਤੇ ਇਹਦੇ ਉੱਪਰ ਕਾਠੀ ਪਾ ਦੇਣਗੇ। ਉਦੋਂ ਬਾਅਦ ਇਹਦੀ ਆਪਾਂ ਚਾਲ ਵੀ ਤੁਹਾਨੂੰ ਚੈੱਕ ਕਰਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਸਟੱਡ ਸਰਵਿਸ ਓਪਨ ਕੀਤੀ ਆ ਵਛੇਰੇ ਦੀ। ਜਿਹੜਾ ਮੈਂ ਤੁਹਾਨੂੰ ਆਫਰ ਦੱਸਿਆ ਕਿ ਪਹਿਲੀ ਘੋੜੀ ਬਿਲਕੁਲ ਫ੍ਰੀ ਮਿਲਾਈ ਜਾਊਗੀ। ਦੋ ਨੰਬਰ ਦਿੱਤੇ ਹੋਏ ਆ, ਇੱਕ WhatsApp ਵਾਲਾ, ਇੱਕ ਕਾਲਿੰਗ ਵਾਲਾ, ਤੁਸੀਂ ਗੱਲ ਕਰ ਸਕਦੇ ਹੋ। ਹੋ ਸਕਦਾ ਵੀ ਜੇ ਤੁਹਾਡੀ ਪਹਿਲੀ ਘੋੜੀ ਹੋਈ ਤਾਂ ਬਿਲਕੁਲ ਫ੍ਰੀ ਮਿਲ ਜੇ। ਤੇ ਆਜੋ ਹੁਣ ਅੰਕਲ ਜੀ ਨਾਲ ਗੱਲਬਾਤ ਕਰਾਉਂਦੇ ਹਾਂ ਤੁਹਾਡੀ, ਉਹਨਾਂ ਦੇ ਤਜਰਬੇ ਵੀ ਸਾਂਝੇ ਕਰਾਂਗੇ, ਕਿਉਂਕਿ ਮੈਂ ਬਹੁਤ ਇੰਜੋਏ ਕਰਦਾ ਜਦੋਂ ਅੰਕਲ ਜੀ ਕੋਲ ਜਾਂਦਾ, ਦਿਲੋਂ ਪ੍ਰੇਮ ਕਰਦੇ ਆ ਘੋੜਿਆਂ ਨੂੰ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਪਹੁੰਚਿਆ ਹਾਂ ਨਾਹਲ ਸਟੱਡ ਫਾਰਮ ਤੇ। ਕਾਫੀ ਵਾਰ ਮੈਂ ਇੱਥੇ ਆਉਂਦਾ ਜਾਂਦਾ ਰਹਿਣਾ, ਅੰਕਲ ਨਾਲ ਸਾਡਾ ਬਹੁਤ ਪ੍ਰੇਮ ਆ। ਸੋ ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਨਾਹਲ। ਅੰਕਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਬਹੁਤ ਮਿਹਰਬਾਨੀ ਜੀ, ਤੁਸੀਂ ਆਏ ਸਾਡੇ ਕੋਲ।
Thank you uncle ਜੀ। ਅੰਕਲ ਜੀ, ਕਿਉਂਕਿ ਆਪਾਂ ਚਲੋ ਸਵਾਰੀ ਤਾਂ ਬਹੁਤ ਵਾਰ ਕਰ ਗਏ ਜੀ ਹਨਾ ਇੱਥੇ, ਤੇ ਅੱਜ ਆਪਾਂ ਆਪਣਾ ਇਹ ਵਛੇਰਾ ਓਪਨ ਫੋਰ ਸਟੱਡ ਕਰਨ ਲੱਗੇ ਹਾਂ ਜੀ, ਤੇ ਇਹਦੇ ਬਾਰੇ ਵੀ ਦੱਸਾਂਗੇ।
ਹਾਂਜੀ ਹਾਂਜੀ ਹਾਂਜੀ, ਕਰਨ ਲੱਗੇ।
ਹਾਂ, ਸਭ ਤੋਂ ਪਹਿਲਾਂ ਅੰਕਲ ਜੀ ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਨੂੰ ਸ਼ੌਕ ਕਿੰਨਾ ਕੁ ਟਾਈਮ ਹੁੰਦਾ ਜੀ ਵੀ ਘੋੜਿਆਂ 'ਚ ਆਪਾਂ ਨੂੰ ਆਇਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਅਸਲ ਤਾਂ ਹੁਣੇ ਹੀ ਆਏ ਆ, ਪਹਿਲਾਂ
ਅੱਛਾ ਜੀ, 20 ਸਾਲ ਦੇ ਉੱਤੇ ਹੋ ਗਏ।
20 ਸਾਲ ਤੋਂ ਉੱਤੇ ਹੋ ਗਿਆ ਉੱਤੇ। ਹਾਂਜੀ, ਹਾਂ, 20 18 20 ਸਾਲ।
ਆਪਾਂ ਕਦੇ ਸਟੱਡ ਸਟੁੱਡ ਨਹੀਂ ਰੱਖਿਆ, ਬਸ ਸਵਾਰੀ ਨੂੰ ਹੀ ਰੱਖੇ ਨੇ ਘੋੜੇ ਜੀ।
ਨਹੀਂ ਨਹੀਂ, ਸਵਾਰੀ ਨਹੀਂ, ਸਵਾਰੀ।
ਠੀਕ ਹੈ ਜੀ। ਇਹ ਘੋੜੇ ਬਾਰੇ ਵੀ ਪਹਿਲਾਂ ਜ਼ਰੂਰ ਦੱਸਿਓ ਕਿਉਂਕਿ ਇਹ ਮੋਢਾ ਆਪਣਾ ਇਸ ਟਾਈਮ ਹੈ ਨਾ ਜੀ।
ਹਾਂਜੀ, ਇਹ ਵੀ ਮੇਰੇ ਘਰ ਦਾ ਬੱਚਾ, ਇਹਦੀ ਮਾਂ ਮੇਰੇ ਕੋਲ ਹੁੰਦੀ ਸੀ ਤਾਂ ਜਦ ਕਿ 20 ਸਾਲ ਤੇ ਲੱਗ, 20 ਸਾਲ ਤੋਂ ਪਹਿਲਾਂ ਤਾਂ ਮੈਂ ਤਾਂ 19 ਸਾਲ ਦਾ ਇਹ ਹੋਇਆ ਬੱਚਾ।
ਠੀਕ ਹੈ ਜੀ। ਅੱਛਾ, 19 ਸਾਲ ਦਾ ਹੋ ਗਿਆ ਜੀ ਇਹ।
ਬੱਚਾ ਹੀ ਮੈਂ ਤਾਂ ਕਹੂੰਗਾ ਇਹਨੂੰ, ਬੱਚਾ ਜਿਹੜਾ ਆਉਂਦਾ।
ਠੀਕ ਹੈ, ਬੱਚੇ ਹੀ ਆ ਤੁਹਾਡੇ ਲਈ ਤਾਂ ਜੀ। ਸਵਾਰੀ ਤਾਂ ਬਹੁਤ ਚੰਗੀ ਕਰਾਉਂਦਾ ਜੀ ਇਹ।
ਹਾਂਜੀ ਹਾਂਜੀ, ਤੇ ਵਧੀਆ।
ਠੀਕ ਹੈ ਜੀ। ਇਹ ਤੋਂ ਨਹੀਂ ਫਿਰ ਮੀਟਿੰਗ ਮੂਟਿੰਗ ਕਦੇ ਕਰਾਈ ਜੀ ਬਾਈ?
ਨਹੀਂ, ਕਦੀ ਨਹੀਂ ਕਰਾਈ, ਕਦੀ ਨਹੀਂ ਕਰਾਈ, ਸਵਾਰੀ ਸਵਾਰੀ ਹਾਂਜੀ,
ਅੱਛਾ ਜੀ। ਇਹ ਬਸ ਆਪਾਂ ਸਵਾਰੀ ਨੂੰ ਹੀ ਰੱਖਿਆ ਜੀ, ਆਨੰਦ ਨੂੰ। ਇਹ ਮੈਨੂੰ ਲੱਗਦਾ ਵੀ ਸਭ ਤੋਂ ਪੁਰਾਣਾ ਹੋਣਾ ਆਪਣਾ ਘੋੜਾ ਫਾਰਮ ਦਾ ਜੀ,
ਪੁਰਾਣਾ ਘੋੜਾ ਹੈ ਸਾਰੇ ਫਾਰਮ ਦਾ ਇਹ ਘੋੜਾ ਤੇ ਕੁੜੀ, ਪਰ ਇਹ ਪੁਰਾਣਾ ਸਾਰਿਆਂ ਨਾਲੋਂ ਇਹ ਘੋੜਾ।
ਸਭ ਤੋਂ ਪੁਰਾਣਾ ਇਹ ਹੋ ਗਿਆ ਜੀ। ਠੀਕ ਹੈ ਜੀ। ਤੇ ਫਿਰ ਇਹਦੀ ਆਪਾਂ ਜੇ ਅੱਜ ਗੱਲ ਕਰੀਏ, ਚਲੋ ਤੁਸੀਂ ਤਾਂ ਜ਼ਿਆਦਾਤਰ ਜਿਵੇਂ ਅਬਰੋਡ ਵੀ ਰਹਿੰਦੇ ਹੋ ਨਾ ਜੀ, ਇੱਧਰ ਵੀ ਇਹਨਾਂ ਦੇ ਬਹਾਨੇ ਨਾਲ ਗੇੜਾ ਗੂੜਾ ਵੱਜ ਜਾਂਦਾ ਜੀ, ਛੁੱਟੀ ਦਵਾ ਦਿੰਦੇ ਹਾਂ।
ਹਾਂਜੀ ਹਾਂਜੀ, ਇਹ ਮੈਨੂੰ ਛੁੱਟੀ ਦਵਾ ਦਿੰਦੇ ਆ।
ਇਹ ਛੁੱਟੀ ਵਾਲੇ ਬੰਦੇ ਨੇ ਜੀ ਆਪਣੇ।
ਛੁੱਟੀ ਵਾਲੇ ਇਹਨਾਂ ਦੇ ਭੱਜਣਾ, ਮੈਂ ਇੱਥੇ ਆ ਜਾਂਦਾ ਮੈਂ ਇਹਨਾਂ।
ਠੀਕ ਹੈ ਜੀ। ਇਹਦਾ ਕੀ ਨਾਂ ਰੱਖਿਆ ਜੀ ਆਪਾਂ ਨੇ ਵਛੇਰੇ ਦਾ ਜੀ?
ਇਹ ਜੋਰਾ ਸਿੰਘ ਜੀ।
ਜੋਰਾ ਸਿੰਘ।
ਹਾਂਜੀ,
ਠੀਕ ਹੈ ਜੀ। ਤੇ ਜੋਰਾ ਕਿਹੜੇ ਘੋੜੇ ਦਾ ਆ ਗਿਆ ਜੀ?
ਇਹ ਜੀ ਆਪਣੇ ਪ੍ਰਤਾਪ ਘੋੜੇ ਦਾ ਪੁੱਤ ਆ ਤੇ ਸਮੁੰਦਰ ਦਾ ਪੋਤਾ ਜੀ, ਪੋਤਾ।
ਅੱਛਾ ਜੀ, ਪੋਤਾ ਆ ਗਿਆ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਖੜਨੀ ਖੁੜਨੀ ਬਹੁਤ ਚੰਗੀ ਹੈ ਜੀ। ਇਹ ਅੰਕਲ ਜੀ ਛੱਡਿਆ ਤਾਂ ਨਹੀਂ ਤੂੰ ਪਹਿਲਾਂ ਆਪਾਂ ਨੇ ਕਿਸੇ ਘੋੜੇ?
ਨਹੀਂ ਹਜੇ ਨਹੀਂ, ਹਜੇ ਤਾਂ ਹੈਗਾ ਮੈਂ 27 24 27 ਮਹੀਨੇ ਦਾ ਘੋੜਾ ਬੱਚਾ।
ਅੱਛਾ ਜੀ, ਠੀਕ ਹੈ ਜੀ। ਦੋ ਦੰਦ ਹੋ ਗਏ ਜੀ ਸ਼ੁਰੂ ਹੋਏ ਹੈ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕੱਦ ਕੁੱਦ ਅੰਕਲ ਜੀ ਕਿੰਨਾ ਇਹਦਾ ਜੀ?
64 65 ਹੋ ਮਿਣਿਆ ਨਹੀਂ ਕਦੀ, 64 65 ਹੋਊਗਾ ਹੀ ਮੇਰੇ ਖਿਆਲ ਆਰਾਮ ਹੋਰ ਵੀ ਕਰੂਗਾ।
ਹਾਂ ਹਾਂ, 64 64 ਆਰਾਮ ਨਾਲ ਹੋਊਗਾ ਜੀ, ਚੰਗਾ ਕੱਦ ਦਾ ਜੀ ਇਹ। ਠੀਕ ਹੈ ਜੀ। ਤੇ ਇਹਦੀ ਫਿਰ ਫੀਸ ਫੂਸ ਅੰਕਲ ਜੀ ਕਿੰਨੀ ਰੱਖਣੀ ਆਪਾਂ ਨੇ ਜੀ?
10-11 ਹਜ਼ਾਰ ਰੱਖ ਦਿਆਂਗੇ ਜੀ, ਉਹਦਾ ਪੈਸੇ ਕਮਾਉਣੇ, ਚਲੋ ਸ਼ੁਗਲ ਮੇਲਾ ਕਰਨਾ।
ਹਾਂ ਹਾਂ, ਇੱਕ ਆਪਾਂ ਨੂੰ ਅੰਕਲ ਜੀ ਮੇਨ ਮਤਲਬ ਐਡਰੈਸ ਦੱਸੋ, ਕਿਉਂਕਿ ਤੁਹਾਡੇ ਏਰੀਏ 'ਚ ਮਤਲਬ ਨੁਕਰੇ ਘੋੜੇ ਬਹੁਤ ਘੱਟ ਆ ਜੀ ਇਸ ਸਾਈਡ।
ਠੀਕ ਹੈ। ਹਾਂ ਹਾਂ, ਘੱਟ ਹੀ ਦੱਸਦੇ।
ਹਾਂ,
ਮੇਨ ਐਡਰੈਸ ਸਾਡਾ ਲਵਲੀ ਦੇ ਕੋਲ ਆ, ਸਾਡਾ ਲਵਲੀ ਯੂਨੀਵਰਸਿਟੀ ਕੋਲ ਪਿੰਡ ਆ ਨਰੰਗਪੁਰ, ਛੋਟਾ ਜਿਹਾ ਪਿੰਡ ਆ ਤੇ ਠੌਣੀ ਗੜ੍ਹਵਾਂ ਦੇ ਲਾਗੇ ਆ ਇਹ, ਤੇ ਜ਼ਿਲ੍ਹਾ ਸਾਡਾ ਕਪੂਰਥਲਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਪਿੰਡ ਬਾਰੇ ਬੜਾ ਪਤਾ ਨਹੀਂ ਕਿਸੇ ਨੂੰ ਹੈਗਾ ਵੀ ਇੱਥੇ ਪਿੰਡ ਵੀ ਹੈਗਾ ਇੱਕ ਛੋਟਾ ਜਿਹਾ ਪਿੰਡ।
ਹਾਂ, ਹੈ ਛੋਟਾ ਜਿਹਾ ਪਿੰਡ ਹੈ ਜੀ ਬਿਲਕੁਲ।
ਹਾਂਜੀ ਹਾਂਜੀ, ਸਾਨੂੰ ਪਤਾ ਉਹ ਕਈ ਵਾਰੀ ਹੋਰ ਪਾਸੇ ਚੱਲ ਜਾਂਦੀ ਆ।
ਜੇ ਨਰੰਗਪੁਰ ਭਰਦੇ ਹਾਂ ਤਾਂ ਲੋਕੇਸ਼ਨ ਸਿੱਧੀ ਪਿੰਡ 'ਚ ਲੈ ਕੇ ਆਉਂਦੀ ਹੈ ਜੀ।
ਹਾਂ, ਮੇਨ ਫਿਰ ਲਵਲੀ ਯੂਨੀਵਰਸਿਟੀ ਦੇ ਬੈਕ ਤੇ ਅਸੀਂ ਬਿਲਕੁਲ ਨਾਲ ਆ।
ਬਿਲਕੁਲ ਨਾਲ ਹੀ ਆ ਜਾਂਦਾ ਜੀ। ਆਪਾਂ ਸਵਾਰੀ ਵੀ ਲਵਲੀ ਯੂਨੀਵਰਸਿਟੀ ਦੇ ਉਧਰ ਖੇਤਾਂ ਵੱਲ ਹੀ ਕਰੀਏ ਜੀ ਆਪਾਂ ਨੇ ਸਾਰੀ ਸਵਾਰੀ।
ਹਾਂ, ਸਾਰੀ ਉਧਰ ਕੀ। ਹਾਂਜੀ ਹਾਂਜੀ ਹਾਂਜੀ, ਉਧਰ ਹੀ ਕੀਤੀ। ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਹੈਗੇ ਮਤਲਬ 5-6 ਜਾਨਵਰ ਆ ਜੀ ਟੋਟਲ।
ਹਾਂਜੀ, ਤਿੰਨ, ਦੋ ਘੋੜੇ ਆ, ਇੱਕ ਬਛੇਰਾ ਛੋਟਾ ਜਿਹਾ ਤੇ ਤਿੰਨ ਘੋੜੀਆਂ ਆਪਣੇ ਕੋਲ, ਘਰ ਦੀਆਂ ਆਪਣੀ ਬੱਚੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਫਿਰ ਕਰਤੀ ਸਵਾਰੀ ਸ਼ੁਰੂ ਹੀ ਜੋਰੇ ਤੇ ਕਿ ਨਾ ਜੀ?
ਇਹ ਹਜੇ ਨਹੀਂ ਕੀਤੀ ਸਵਾਰੀ, ਟਰਾਈ ਕਰਦੇ ਹਾਂ ਹੁਣ, ਇਸ ਤਾਂ ਕਰਦਾ।
ਅੱਛਾ ਜੀ। ਹਾਂ, ਇਹ ਤਾਂ ਬਚਪਨ ਹੈ ਇਹਦੇ ਵਿੱਚ ਜੀ।
ਬਚਪਨ 'ਚ ਹੈ।
ਕੱਦ 'ਚ ਇਹ ਬਹੁਤ ਚੰਗਾ ਜਾਊਗਾ ਜੀ।
ਹਾਂਜੀ, ਬਾਕੀ ਇਹਦੀ ਮਾਂ ਵੀ ਬਹੁਤ ਵਧੀਆ।
ਅੱਛਾ ਜੀ, ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਪਵਨ ਘੋੜਾ ਸਾਹੋ ਕੇ ਲੈਂਦਾ ਜਿਹੜਾ ਉੱਥੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਬਾਈ ਗੋਸ਼ੇ ਕੋਲ ਸੀ।
ਗੋਸ਼ੇ ਕੋਲ ਜਿਹੜੀ, ਹਾਂਜੀ।
ਠੀਕ ਆ।
ਇਹ ਵੀ ਬੱਚਾ ਉੱਥੋਂ ਆਇਆ।
ਉਹ ਸਾਹੋਕੇ ਵਾਲੀ ਦੀ ਇਹਦੀ ਮਾਂ ਹੋ ਗਈ, ਸਾਹੋਕੇ ਲਾਈਨ ਦੀ, ਤੇ ਪਿਓ ਆ ਗਿਆ ਸਮੁੰਦਰ ਲਾਈਨ ਦਾ ਜੀ।
ਸਮੁੰਦਰ ਲਾਈਨ।
ਠੀਕ ਹੈ ਜੀ। ਲਓ ਮਿੱਤਰੋ, ਇਹ ਅੰਕਲ ਨੇ ਓਪਨ ਫੋਰ ਸਟੱਡ ਕਰਤਾ ਤੇ ਜਿਸ ਕਿਸੇ ਨੇ ਸਰਵਿਸ ਲੈਣੀ ਹੋਈ ਅੰਕਲ ਜੀ ਨੂੰ ਫੋਨ ਕਰ ਲਿਓ।
ਤੇ ਪਹਿਲੀ ਘੋੜੀ ਜਿਹੜਾ ਵੀ ਆਵੇ ਉਹਨੂੰ ਫ੍ਰੀ ਕਰਾਂਗੇ।
ਅੱਛਾ, ਪਹਿਲੀ ਘੋੜੀ ਵਾਲੇ ਵਾਸਤੇ ਆਫਰ ਆ ਜੀ। ਤੇ ਫ੍ਰੀ, ਨੋਟ ਕਰ ਲਿਓ। ਚਲੋ ਠੀਕ ਹੈ, ਨਾਲੇ ਐਵੇਂ ਹੋ ਜਾਂਦਾ ਜੀ ਵੀ ਬੱਚੇ ਆ ਜਾਂਦੇ ਨੇ ਘੋੜੇ ਦੇ, ਹਨਾ ਜੀ। ਜਿਵੇਂ ਤਾਂ ਤੁਸੀਂ ਹਾਂ, ਇਹ ਤੁਸੀਂ ਸਵਾਰੀ ਨੂੰ ਰੱਖਿਆ ਤਾਂ ਹੀ ਤੁਸੀਂ ਛੱਡਿਆ ਛੁੱਡਿਆ ਨਹੀਂ, ਹਨਾ ਜੀ।
ਸ਼ੌਂਕ ਹੈ ਮੈਨੂੰ ਤਾਂ। ਛੱਡਿਆ ਨਹੀਂ, ਹਾਂਜੀ।
ਜਿਵੇਂ ਤਕਰੀਬਨ 19 ਸਾਲ ਇਹਦੀ ਉਮਰ ਹੋ ਗਈ, ਤੁਰਨ ਤਰਨ ਨੂੰ ਬੜਾ ਜ਼ਿਆਦਾ ਫਾਸਟ ਆ ਘੋੜਾ ਜੀ।
ਹਾਂਜੀ ਹਾਂਜੀ।
ਨਹੀਂ, ਕਹਿੰਦੇ ਨੇ ਅਕਸਰ ਲੋਕ ਵੀ ਨੁਕਰੇ ਦਾ ਸੋਹਲ ਹੁੰਦੇ ਆ, ਸੋਹਲ ਸੂਲ ਵਾਲੀ ਤੇ ਇਹਦੇ ਕੋਲ ਗੱਲ ਹੀ ਨਹੀਂ ਹੈਗੀ ਜੀ।
ਇਹਦਾ ਖਿੱਚ ਕੇ ਰੱਖਣਾ ਪੈਂਦਾ।
ਜਿੰਨਾ ਮਰਜ਼ੀ ਤੋਰ ਲਓ ਜੀ, ਉਨਾ ਹੀ ਭੱਜਦਾ ਜ਼ਿਆਦਾ।
ਹਾਂਜੀ।
ਲੈ ਮਿੱਤਰ, ਅਸੀਂ ਛੋਟੀ ਜਿਹੀ ਵੀਡੀਓ ਬਣਾਈ ਹੈ ਇੱਕ।
ਸਰ, ਇਹ ਵੀ ਸ਼ੌਂਕ ਵਾਸਤੇ।
ਹਾਂ, ਇਹ ਆਪਣਾ ਹੀ ਘੋੜਾ ਮੰਨ ਲਓ ਤੇ ਬਛੇਰਾ।
ਮਰਜ਼ੀ।
ਹਾਂ, ਤੇ ਤੁਸੀਂ ਭਾਈ ਸਰਵਿਸ ਇਹ ਤੋਂ ਲੈ ਸਕਦੇ ਹੋ। ਤੇ ਖਾਨਦਾਨ ਬਹੁਤ ਚੰਗਾ, ਇਹਦਾ ਪਿਓ ਆ ਗਿਆ ਪ੍ਰਤਾਪ ਤੇ ਦਾਦਾ ਆ ਗਿਆ ਸਮੁੰਦਰ। ਤੇ ਦਾਦਾ ਸਮੁੰਦਰ ਆ ਗਿਆ, ਨਾਨਾ ਇਹਦਾ ਆ ਗਿਆ ਆਪਣਾ ਪਵਨ।
ਆਹ ਤਾਂ ਦੱਸੋ। ਪਵਨ, ਹਾਂਜੀ।
ਠੀਕ ਆ ਜੀ। ਤੇ ਖਾਨਦਾਨ ਦੋਹੇ ਪਾਸੋਂ ਚੰਗਾ, ਮਾਂ ਇਹਦੀ ਬਹੁਤ ਚੰਗੀ ਹੈ ਕਹਿੰਦੇ ਹੈ ਜੀ।
ਹਾਂਜੀ, 62 ਇੰਚ ਦੀ ਘੋੜੀ ਆ।
ਠੀਕ ਹੈ ਜੀ।
ਚੰਬੀ, ਉਹਦੀ ਫੋਟੋ ਮੇਰੇ ਕੋਲ ਹੈਗੀ ਆ।
ਠੀਕ ਹੈ ਜੀ।
ਬਹੁਤ ਸੋਹਣੀ।
ਠੀਕ ਹੈ ਜੀ।
ਪੂਰੀ ਜਵਾਨ ਹੈ।
ਲੋ, ਫੀਸ ਵਾਲਾ ਵੀ ਕੋਈ ਬਾਹਲਾ ਵੱਡਾ ਮੈਟਰ ਨਹੀਂ ਹੈਗਾ। ਅੰਕਲ ਜੀ ਕਹਿੰਦੇ ਵੀ ਪਹਿਲੇ ਵਾਲੇ ਨੂੰ ਤਾਂ ਆਫਰ ਹੋਊਗਾ ਤੇ ਤੁਸੀਂ ਇਹ ਵਛੇਰਾ ਛਡਾ ਸਕਦੇ ਹੋ ਤੇ ਵਛੇਰਾ ਕੱਦ ਵਿੱਡ ਦਾ ਬਹੁਤ ਚੰਗਾ ਬਣੂਗਾ। ਲੈ ਮਿੱਤਰੋ, ਵਛੇਰਾ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਬਾਕੀ ਘੋੜੀਆਂ ਬਰੀਡਿੰਗ ਤੇ ਵੀ ਲਾਈਆਂ ਹੋਈਆਂ ਨੇ ਤੇ ਸਵਾਰੀ ਦੀਆਂ ਸਾਰੀਆਂ ਸ਼ੁੱਧ ਨੇ, ਬਹੁਤ ਚੰਗਾ ਤੁਰਦੀਆਂ ਨੇ। ਤੇ ਅਸੀਂ ਵਾਰੀ-ਵਾਰੀ ਤੁਹਾਨੂੰ ਉਹ ਵੀ ਘੋੜੀਆਂ ਦਿਖਾਉਂਦੇ ਰਹਿਣਾ। ਨੈਕਸਟ ਟਾਈਮ ਆਪਾਂ ਸੂਮਨ ਨੂੰ ਵੀ ਕੱਢਾਂਗੇ। ਉਹ ਨੇੜੇ ਲੱਗ ਰਹੀ ਸੀ ਸੂਣ ਦੇ, ਆਪਾਂ ਨੇ ਤਾਂ ਨਹੀਂ ਇਸ ਵਾਰ ਕੱਢੀ ਜੋ।
7-8 ਮਹੀਨੇ।
ਤੇ ਦੂਜੀ ਕਾਂਟੇ ਦੀ ਪੋਤੀ ਤਾਂ ਬਹੁਤ ਤੁਰੀ ਹੈ ਜੀ।
ਬਹੁਤ ਤੁਰੀ ਆ। ਉਹ ਵੀ ਬਹੁਤ, ਉਹ ਸੁਮਨ ਵੀ ਬਹੁਤ ਤੁਰੀ ਸੀ।
ਉਹਦਾ ਬਹੁਤ ਤੁਰ, ਉਹ ਮੈਂ ਪਹਿਲਾਂ ਕਰਕੇ ਗਈ ਸਵਾਰੀ।
ਹਾਂ, ਚਲਾਈ ਸੀ।
ਹਾਂ, ਮੈਂ ਚਲਾ ਕੇ ਗਿਆ ਉਹਨੂੰ, ਬਹੁਤ ਚੰਗਾ ਤੁਰੀ ਹੈ ਜੀ।
ਠੀਕ ਹੈ, ਪਰਮਾਤਮਾ ਮਿਲਦੇ ਰਵੇ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ। ਬਿਲਕੁਲ ਜੀ।
ਮਿਲਦੇ ਰਹੀਏ।
ਹਾਂ ਜੀ, ਹਾਂ।
ਤੇ ਇਹਨਾਂ ਦੇ ਜ਼ਰੀਏ ਆ ਸਭ।
ਇਹਨਾਂ ਦੇ ਜ਼ਰੀਏ, ਠੀਕ ਹੈ ਜੀ। ਧੰਨਵਾਦ ਅੰਕਲ ਜੀ ਬਹੁਤ ਬਹੁਤ ਜੀ ਤੁਹਾਡਾ ਜੀ, thank you. ਮਿੱਤਰੋ, ਦੱਸਿਓ ਫਿਰ ਵਛੇਰਾ ਕਿਵੇਂ ਲੱਗਿਆ ਤੇ ਸਰਵਿਸ ਵਾਸਤੇ ਓਪਨ ਆ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ।